ਕੀ ਤੇ ਹੱਸ ਲਿਆ ਕਿ ਪਰ ਕੀ ਗੱਲ ਕੀ ਇਹ ਸਾਡੇ ਸਕੂਲ ਦੇ ਮੈਡਮ ਹੀ ਜੋਤੀ ਮੈਡਮ ਸ੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਨੇ ਹਾਂਜੀ ਇਹ ਕਲਰਕ ਹੈ ਸਾਡੇ ਸਕੂਲ ਜੋਤੀ ਮੈਡਮ ਸ ਇਹ 2:00 ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ ਸਵਾ 2 ਦੇ ਲਾਗੇ ਇਹਨਾਂ ਨੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਰਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡੇਕੀ ਹੋਈ ਹੈ ਤੇ ਮੌਕੇ ਤੇ ਇਹਨਾਂ ਦੀ ਮੋਟਰ ਹੋ ਗਈ ਆਲੂ ਕੁਛ ਮੈਡਮ ਕੋ ਦੂਸਰੇ ਮੈਡਮ ਸੀ ਦਿਵਿੰਦਰ ਕੌਰ ਮੈਡਮ ਉਹਨਾਂ ਦੇ ਵੀ ਸਿਰ ਤੇ ਸਾਟ ਲੱਗੀ ਹੋਈ ਹੈ ਕਾਫੀ ਗੰਭੀਰ ਸਾਟ ਹੈ ਉਹ ਵੀ ਇਸ ਟਾਈਮ ਹਸਪੀਟਲ ਦੇ ਵਿੱਚ ਪੁਲਿਸ ਆਈ ਹਾਂਜੀ ਸਰ ਪੁਲਿਸ ਆਈ ਹੈ ਹਾਂਜੀ ਅਸੀਂ ਇਹੀ ਮੰਗ ਕਰਦੇ ਕਿ ਇਨਸਾਫ ਦਵਾਇਆ ਜਾਵੇ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਟਰਾਲੀ ਵਾਲੇ ਕੌਣ ਸੀ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਉਂਕਿ ਇਹਨਾਂ ਦੇ ਛੋਟੇ ਛੋਟੇ ਬੱਚੇ ਸੀ ਠੀਕ ਹੈ ਬੱਚਿਆਂ ਤੋਂ ਬਿਨਾ ਮਤਲਬ ਮਾਵਾ ਤੋਂ ਬਿਨਾ ਤੁਹਾਨੂੰ ਪਤਾ ਬੱਚਿਆਂ ਲਈ ਗੱਲ ਹੈ ਕੀ ਗੱਲ ਹੈ ਐਕਸੀਡੈਂਟ ਹੋ ਗਿਆ ਜੀ ਇੱਟ ਝੋਣਾ ਦੇ ਕੋਲ ਐ ਸਰ ਰੋਹੀ ਦੇ ਕੋਲ ਝੋਣਾ ਦੇ ਸਕਾਰ ਟਰਾਲੀ ਵਾਲਾ ਕੋਈ ਸਾਈਡ ਮਾਰ ਕੇ ਮਤਲਬ ਇਹਨਾਂ ਨੂੰ ਸੁੱਟ ਗਿਆ ਥੱਲੇ ਦੇ ਕੇ ਕੁਚਲ ਗਿਆ ਮਤਲਬ ਉਹਨਾਂ ਦੀ ਮੌਤ ਇਹ ਸਕੂਲ ਤੋਂ ਮੱਲੀਆਂ ਸਕੂਲ ਜਾਂਦੇ ਜੀ ਮੱਲੀਆਂ ਸਕੂਲ ਇੱਥੇ ਜਾਂਦੇ ਤੇ ਉੱਥੋਂ ਛੁੱਟੀ ਹੋਣ ਤੋਂ ਬਾਅਦ ਘਰ ਨੂੰ ਆ ਰਹੇ ਇਹ ਕਿੱਦੇ ਜਾਣਗੇ ਇਹ ਇੱਕ ਨਾਲ ਮੈਡਮ ਸਨ ਕਿ ਜੋਤੀ ਮੈਡਮ ਸੀ ਇੱਕ ਨਾਲ ਇਹਨਾਂ ਦੇ ਹੋਰ ਮੁੱਛਲਾਂ ਤੋਂ ਹੀ ਮੈਡਮ ਉਹ ਠੀਕ ਹੈ ਹਾਂਜੀ ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਕਾਹੇ ਪੁਲਸ ਆਈ ਪੁਲਸ ਆਈ ਜੀ ਬਾਅਦ ਵਿੱਚ ਕਾਫੀ ਟਾਈਮ ਬਾਅਦ ਆਈ ਮਤਲਬ ਅੱਧੇ ਅੱਧੇ ਘੰਟੇ ਦੇ ਬਾਅਦ ਪੁਲਸ ਵਾਲੇ ਆਏ ਟਰਾਲੀ ਵਾਲਾ ਮਤਲਬ ਥੋੜਾ ਐਦਾਂ ਸਾਈਡ ਲਾ ਕੇ ਚਲਾ ਗਿਆ ਪਤਾ ਹੀ ਨਹੀਂ ਲੱਗਾ ਕਿੱ데 ਕਿੱਥੇ ਕਿੱਥੇ ਬਾਕੀ ਅਸੀਂ ਇਹੋ ਰਿਕਵੈਸਟ ਕਰਨ ਦੇ ਪੁਲਸ ਵਾਲਿਆਂ ਵਾਲੇ ਮੁਲਾਜ਼ਮਾਂ ਕੀ ਕਿ ਇਹਨਾਂ ਨੂੰ ਇਨਫਾ ਇਨਸਾਫ ਦਵਾਇਆ ਜਾਵੇ ਬੱਚੇ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ ਪਰਿਵਾਰ ਚ ਕਿੰਨੇ ਬੱਚੇ ਪਰਿਵਾਰ ਚ ਇੱਕ ਲੜਕੀ ਇੱਕ ਲੜਕਾ ਦੋਨੋਂ ਬੱਚੇ ਕੀ ਮੰਗ ਕਰਦੇ ਮੰਗਰ ਦੀ ਸਰ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਬੱਚੇ ਛੋਟੇ ਨੇ ਘਰ ਵਿੱਚ ਹੋਰ ਵੀ ਕੋਈ ਨਹੀਂ ਇਹੀ ਇਹਨਾਂ ਦਾ ਹੀ ਬਰੋਟੀ ਪਾਣੀ ਦਾ ਹੈਗਾ ਹੀ ਆਸਰਾ ਇਹਨਾਂ ਦਾ ਜੋ ਕੇ ਸਰਵਿਸ ਕਰਦੇ ਉਹਨਾਂ ਦਾ ਹੀ ਇਹਨਾਂ ਦੇ ਹਸਬੰਦ ਜਿਹੜੇ ਉਹ ਵੀ ਮਜ਼ਦੂਰੀ ਕਰਦੇ ਨੇ ਉਹ ਵੀ ਗੱਡੀ ਤੇ ਜਾਂਦੇ ਟਰੱਕ ਤੇ ਡਰਾਈਵਰੀ ਕਰਦੇ ਇਸ ਟਾਈਮ ਤੇ ਉਹ ਵੀ ਨਹੀਂ ਇੱਥੇ ਹੈਗੇ ਹਾਂਜੀ ਕਰਿਆ ਕੀ ਕੰਮ ਕੀ ਇਹ ਸਾਡੇ ਸਕੂਲ ਦੇ ਮੈਡਮ ਹੀ ਜੋਤੀ ਮੈਡਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਚਿੱਤਰ ਮੰਲੀਆਂ ਨੇ ਹਾਂਜੀ ਇਹ ਕਲਰਕ ਹੀ ਸਾਡੇ ਸਕੂਲ ਦੀ ਜੋਤੀ ਮੈਡਮ ਸ ਇਹ 2:00 ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ ਸਵਾ 2 ਦੇ ਲਾਗੇ ਇਹਨਾਂ ਦੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਰਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡੇਕੀ ਹੋਈ ਹੈ ਤੇ ਮੌਕੇ ਤੇ ਇਹਨਾਂ ਦੀ ਮੋਟਰ ਹੋ ਗਈ ਨਾਲ ਗੁੱਗੀ ਮੈਡਮ ਕੌਣ ਦੂਸਰੇ ਮੈਡਮ ਸੀ ਦਿਵਿੰਦਰ ਕੌਰ ਮੈਡਮ ਉਹਨਾਂ ਦੇ ਵੀ ਸੀ ਇੱਥੇ ਸਾਡੇ ਲੱਗੀ ਹੋਈ ਕਾਫੀ ਗੰਭੀਰ ਸੱਟ ਹੈ ਉਹ ਵੀ ਇਸ ਟਾਈਮ ਹਸਪੀਟਲ ਦੇ ਵਿੱਚ ਪੁਲਿਸ ਆਈ ਹਾਂਜੀ ਸਰ ਪੁਲਿਸ ਆਈ ਹੀ ਟੀਮ ਆ ਕੇ ਹਾਂਜੀ ਅਸੀਂ ਇਹੀ ਮੰਗ ਕਰਦੇ ਕਿ ਇਨਸਾਫ ਦਵਾਇਆ ਜਾਵੇ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਟਾਲੀਵਾੜੇ ਕੌਣ ਸੀ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਉਂਕਿ ਇਹਨਾਂ ਦੇ ਛੋਟੇ-ਛੋਟੇ ਬੱਚੇ ਸੀ ਠੀਕ ਹੈ ਬੱਚਿਆਂ ਤੋਂ ਬਿਨਾ ਮਤਲਬ ਮਾਵਾਂ ਤੋਂ ਬਿਨਾ ਤੁਹਾਨੂੰ ਪਤਾ ਬੱਚਿਆਂ ਲਈ ਗਾ ਲੋ ਆ ਤੇ ਲੱਗੇ ਤਾਂਗਰੇ ਲੱਗੇ ਕੀ ਕਰ ਉਹ ਜੀ ਦੋ ਟੀਚਰਾਂ ਹੈ ਮੱਲਿਆ ਸਕੂਲ ਚ ਪੜ੍ਹ ਉਹਨਾਂ ਹੈ ਤੇ ਉਹ ਆਪਣੇ ਪਿੰਡ ਤਾਂਗਰੇ ਨੂੰ ਜਾ ਰਹੀਆਂ ਹੈ ਤੇ ਇੱਕ ਜੋਤੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਦਵਿੰਦਰ ਕੌਰ ਜਿਹੜੀ ਉਹ ਟੱੜਿਆ ਸੀ ਰੀਅਸ ਹਸਤਾ ਜੀ ਐਕਸੀਡੈਂਟ ਅਣਪਛਾਤੇ ਟਰੈਕਟਰ ਟਰਾਲੀ ਨਾਲ ਪੈਚਿਆ ਨਹੀਂ ਟਰੈਕਟਰ ਟਰਾਲੀ ਦੀ ਨਹੀਂ ਕਿਤੇ ਟਰੈਕਟਰ ਵਾਲੇ ਦਾ ਕਸੂਰ ਹੀ ਹੈ ਇਹ ਤੇ ਕੀ تین ਮਾਮਲੇ ਦਰਜ ਕਰ ਰਹੇ ਹੋ ਸਾਹੀ 304 ਐ ਦਾ ਪਛਾ ਦਰਜ ਕਰਦੇ ਐਕਸੀਡੈਂਟ ਦੀ ਜਿਹੜੀ ਦੂਸਰੀ ਦਿੱਤੇ ਜਿਹੜੀ ਜ਼ਖਮੀ ਜਿਹੜੀ ਦੂਸਰੀ ਟੀਚਰ ਉਹ ਕਿਤੇ ਖੜਿਆ ਗੁਰਨਾਣ ਕਸਤਾ ਉਹ ਠੀਕ ਹੈ ਨਾ ਅਜੇ ਤੱਕ ਤੇ ਠੀਕ ਹੈ ਕਿੰਨੇ ਘੰਟਾ ਸਮਾਂ ਲੱਗ ਗਿਆ ਕਿ ਕਰੀਬ ਅੱਧਾ ਪਣਾ ਘੰਟਾ ਪਹਿਲਾਂ